ਤੁਸੀਂ ਜਿਹੜੀਆਂ ਲੋਕ ਕਲਾਵਾਂ ਨੇ ਉਹਦਾ ਵੀ ਜ਼ਿਕਰ ਕਰਦੇ ਹੁੰਦੇ ਵੀ ਕਿਵੇਂ ਗੁਰਬਾਣੀ ਦੇ ਵਿੱਚ ਹੈਗੀ, ਉਹਦੇ ਵਾਸਤੇ ਵੀ ਜ਼ਰੂਰ ਦੱਸੋ।
ਸਾਡਾ ਵਾਰ ਹੈ, ਅਲਾਣੀਆਂ, ਘੋੜੀਆਂ, ਅੰਜਲੀਆਂ, ਸਵਈਏ, ਸ਼ਲੋਕ, ਇਹ ਸਾਰੇ ਸਾਡੇ, ਤੁਸੀਂ ਗਾਉਂਦੇ ਹੋ ਨਾ, ਤੁਹਾਡਾ ਹਿੱਸਾ ਤੁਹਾਡੀ ਹੈ ਨਾ। ਇਹ ਸਾਨੂੰ ਸਾਡੀ ਸੱਭਿਅਤਾ ਨਾਲ ਜੋੜਦਾ, ਸਾਡੀ ਜ਼ਮੀਨ ਨਾਲ ਜੋੜਦਾ, ਸਾਡੇ ਪਿਛੋਕੜ ਨਾਲ ਜੋੜਦਾ, ਸਾਨੂੰ ਸਾਡੇ ਪੁਰਖਿਆਂ ਨਾਲ ਜੋੜਦਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ।
ਵਾਹ।
ਸੋ ਗੁਰੂ ਗ੍ਰੰਥ ਸਾਹਿਬ ਨੂੰ ਮੈਨੂੰ ਨਹੀਂ ਲੱਗਦਾ ਮੈਨੂੰ ਸਮਝ ਲੱਗੀ ਹੈ, ਪਰ ਜੋ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਖਜ਼ਾਨਾ, ਇਹਨੂੰ ਵੰਡਣਾ ਚਾਹੀਦਾ ਸੀ, ਸਾਰੀ ਦੁਨੀਆ ਨੂੰ ਪਤਾ ਲੱਗਦਾ ਵੀ ਇਹ ਕਿੱਡਾ ਵੱਡਾ ਖਜ਼ਾਨਾ। ਮੈਂ ਤੇ ਅੱਜ ਕੱਲ੍ਹ ਇੱਕ ਨਵਾਂ ਸ਼ਬਦ ਵੀ ਵਰਤਦਾ ਕਿ ਗੁਰੂ ਗ੍ਰੰਥ ਸਾਹਿਬ ਇੱਕ ਗੁਰੂ ਸਾਹਿਬਾਨ ਨੇ ਵੱਡੀ ਸੋਚ ਦੇ ਵਿੱਚੋਂ ਇੱਕ ਮੰਚ ਤਿਆਰ ਕੀਤਾ।
ਵਾਹ।
ਬਾਬੇ ਨਾਨਕ ਦਾ ਇੱਕ ਖੁੱਲ੍ਹਾ ਵਿਹੜਾ, ਜਿਸ ਵਿੱਚ ਜਿੰਨੇ ਭਗਤ ਸਾਹਿਬਾਨ ਬੈਠੇ ਹੋਏ ਆ, ਜਿਨ੍ਹਾਂ ਨੇ ਕਮਾਈ ਕੀਤੀ, ਜਿਨ੍ਹਾਂ ਨੇ ਸਿੱਖੀ ਨੂੰ ਸਮਝਿਆ, ਗੁਰਸਿੱਖਾਂ ਨੇ ਬਾਣੀ ਉਚਾਰਨ ਕੀਤੀ, ਉਹ ਵੀ ਬੈਠੇ ਹੋਏ ਆ। ਤੇ ਸਾਂਝਾ ਇੱਕ ਉਪਦੇਸ਼ ਦੇ ਰਹੇ ਆ।